ਸਾਥੀਓ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਅਗੇਤਰ ਤੇ ਪਛੇਤਰ ਕੀ ਹੁੰਦੇ ਨੇ, ਉਹਨਾਂ ਬਾਰੇ ਗੱਲ ਕਰਾਂਗੇ। ਤੇ ਇਹ ਉਤਪੰਨ ਸ਼ਬਦ ਹੁੰਦੇ ਨੇ ਅਗੇਤਰ ਤੇ ਪਛੇਤਰ, ਮੀਨਜ਼ ਕਿਸੇ ਸ਼ਬਦ ਦੇ ਨਾਲ ਹੋਰ ਸ਼ਬਦ ਜੋੜ ਕੇ ਅੱਗੇ ਜੁੜਦੇ ਨੇ ਤਾਂ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਅਗੇਤਰ, ਤੇ ਜਿਹੜੇ ਪਿੱਛੇ ਲੱਗਦੇ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਪਿਛੇਤਰ। ਜਿਹੜੇ ਸ਼ਬਦ ਅੱਗੇ ਤੇ ਪਿੱਛੇ ਲੱਗਣ ਨਾਲ ਹੋਰ ਸ਼ਬਦ ਬਣਦੇ ਨੇ, ਉਹ ਸਾਡੇ ਕੋਲ ਆ ਜਾਂਦੇ ਨੇ ਉਤਪੰਨ ਸ਼ਬਦ। ਉਹ ਰਚਿਤ ਸ਼ਬਦ ਜਿਹੜੇ ਮੂਲ ਸ਼ਬਦਾਂ ਨਾਲ ਵਧੇਤਰ ਭਾਵ ਅਗੇਤਰ ਜਾਂ ਪਿਛੇਤਰ ਲਗਾ ਕੇ ਬਣਾਏ ਜਾਣ, ਉਹਨਾਂ ਨੂੰ ਉਤਪੰਨ ਸ਼ਬਦ ਕਿਹਾ ਜਾਂਦਾ ਹੈ। ਮੀਨਸ ਜਿਹੜੇ ਨਵੇਂ ਸ਼ਬਦ ਬਣ ਜਾਂਦੇ ਨੇ। ਮਨਪਸੰਦ ਇੱਕ ਸ਼ਬਦ ਹੈ। ਦੇਖੋ, ਇਸ ਸ਼ਬਦ ਦੇ ਵਿੱਚ ਮੂਲ ਸ਼ਬਦ ਕੀ ਹੈ? ਪਸੰਦ, ਲਾਈਕ ਕਰਨਾ, ਪਸੰਦ ਕਰਨਾ। ਅਤੇ ਇਹਦੇ ਨਾਲ ਜਿਹੜਾ ਅਗੇਤਰ ਆ ਉਹ ਕਿਹੜਾ ਲੱਗਿਆ ਹੈ? ਮਨ। ਹੁਣ ਇਹ ਕੀ ਬਣ ਗਿਆ? ਮਨ ਦੀ ਪਸੰਦ, ਮਨ ਪਸੰਦ, ਮਨ ਪਲੱਸ ਪਸੰਦ। ਨਾਟਕਕਾਰ ਜਿਹੜਾ ਸ਼ਬਦ ਹੈ, ਦੇਖੋ ਇਹ ਸ਼ਬਦ ਦੇ ਵਿੱਚ ਜਿਹੜਾ ਮੂਲ ਸ਼ਬਦ ਹੁੰਦਾ, ਅਸਲ ਸ਼ਬਦ ਕਿਹੜਾ ਹੈ? ਨਾਟਕ। ਹੁਣ ਇਹਦੇ ਪਿੱਛੇ ਕੀ ਲੱਗਿਆ ਹੈ? ਕਾਰ, ਨਾਟਕਕਾਰ। ਨਾਟਕ ਪਲੱਸ ਕਾਰ ਮੀਨਸ ਨਾਟਕ ਨੂੰ ਕਰਨ ਵਾਲਾ। ਹੁਣ ਇਸ ਤਰ੍ਹਾਂ ਜਿਹੜੇ ਉਤਪੰਨ ਸ਼ਬਦ ਨੇ ਉਹ ਦੋ ਤਰ੍ਹਾਂ ਦੇ ਹੁੰਦੇ ਨੇ, ਅਗੇਤਰ ਤੇ ਪਿਛੇਤਰ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਅਗੇਤਰ ਸ਼ਬਦ ਕਿਹੜੇ ਹੁੰਦੇ ਨੇ। ਉਹ ਸ਼ਬਦਾਂਸ਼ ਜਾਂ ਭਾਸ਼ਾ ਤੱਤ ਹੁੰਦੇ ਨੇ ਅਗੇਤਰ, ਜਿਹੜੇ ਕਿ ਮੂਲ ਸ਼ਬਦਾਂ ਦੇ ਅੱਗੇ ਜੁੜ ਕੇ ਇੱਕ ਨਵਾਂ ਤੇ ਸਾਰਥਕ ਸ਼ਬਦ ਬਣਾਉਂਦੇ ਨੇ। ਸਾਰਥਕ ਮਤਲਬ ਜਿਹਦਾ ਕੋਈ ਅਰਥ ਹੁੰਦਾ ਏ ਤੇ ਸ਼ਬਦ ਵੀ ਨਵਾਂ ਹੁੰਦਾ ਏ। ਜਿਵੇਂ ਕਿ ਉਦਾਹਰਨ ਵਜੋਂ ਦਿੱਤਾ ਬਹੁ ਪਰਤੀ, ਮੀਨਸ ਜਿਹਦੇ ਕਿ ਕਈ ਪਰਤਾਂ ਹੋਣ, ਬਹੁਤ ਜ਼ਿਆਦਾ ਪਰਤਾਂ ਤਹਿਆਂ ਹੋਣ। ਅਤਕਥਨੀ, ਬਦਕਿਸਮਤ ਆਦਿ ਸ਼ਬਦਾਂ ਦੇ ਵਿੱਚ ਬਹੁ, ਅਤੀ ਤੇ ਬਦ ਜਿਹੜੇ ਸ਼ਬਦ ਲੱਗੇ ਹੋਏ ਨੇ ਉਹ ਕਿਹੜੇ ਨੇ? ਅਗੇਤਰ ਨੇ। ਦੇਖੋ, ਅਸੀਂ ਪਰਤ ਸ਼ਬਦ ਦੀ ਵੀ ਗੱਲ ਕਰਦੇ ਹੁੰਦੇ ਹਾਂ। ਇਹਦੇ ਵਿੱਚ ਹੈ ਕਥਨੀ, ਕਥਨੀ ਕਹਿਣੀ ਜਿਵੇਂ ਅਸੀਂ ਕਹਿੰਦੇ ਹਾਂ, ਕਿਸਮਤ। ਹੁਣ ਇਹਦੇ ਅੱਗੇ ਜਿਹੜੇ ਸ਼ਬਦ ਲੱਗ ਗਏ ਉਹ ਕਿਹੜੇ ਨੇ? ਅਗੇਤਰ ਸ਼ਬਦ ਨੇ। ਹੁਣ ਇੱਕ ਗੱਲ ਧਿਆਨ ਦੇ ਵਿੱਚ ਇਹ ਰੱਖਣੀ ਹੈ ਕਿ ਜਿਹੜਾ ਅਗੇਤਰ ਹੈ, ਮੀਨਸ ਜਿਹੜਾ ਸ਼ਬਦ ਅੱਗੇ ਲੱਗਦਾ ਉਹ ਵੀ ਸਾਰਥਕ ਹੁੰਦਾ ਤੇ ਉਹਨਾਂ ਨੂੰ ਜਿਹੜੇ ਮੂਲ ਸ਼ਬਦ ਦੇ ਨਾਲ ਜੋੜਿਆ ਜਾਂਦਾ ਉਹ ਵੀ ਸਾਰਥਕ ਹੁੰਦੇ ਨੇ, ਮਤਲਬ ਉਹਨਾਂ ਦਾ ਕੋਈ ਨਾ ਕੋਈ ਅਰਥ ਹੁੰਦਾ। ਹੁਣ ਜਿਵੇਂ ਅਸੀਂ ਕਿਹਾ ਸੀ ਬਹੁ, ਬਹੁ ਮੀਨਸ ਕਈ, ਅਤ ਮੀਨਸ ਬਹੁਤ ਜ਼ਿਆਦਾ, ਬਦ ਮੀਨਸ ਬੁਰਾ। ਤਾਂ ਦੇਖੋ, ਇਹਨਾਂ ਤਿੰਨੇ ਜਿਹੜੇ ਸ਼ਬਦ ਅਗੇਤਰ ਅੱਗੇ ਲੱਗੇ ਨੇ ਇਹਨਾਂ ਦਾ ਵੀ ਅਰਥ ਹੈ, ਇਹ ਵੀ ਸਾਰਥਕ ਸ਼ਬਦ ਨੇ।
ਤੇ ਜਿਹੜੇ ਸ਼ਬਦਾਂ ਦੇ ਨਾਲ ਅਸੀਂ ਜੋੜਦੇ ਹਾਂ, ਉਹ ਵੀ ਸਾਰਥਕ ਹੁੰਦੇ ਨੇ ਤੇ ਇਹਨਾਂ ਦੇ ਜੋੜ ਤੋਂ ਨਵਾਂ ਸ਼ਬਦ ਬਣਦਾ, ਉਹ ਵੀ ਸਾਰਥਕ ਹੁੰਦਾ। ਜਿਵੇਂ ਅਸੀਂ ਕਹੇ ਦੇਖੋ, ਬਹੁ ਪਰਤੀ, ਅਤਿਕਥਨੀ, ਬਦਕਿਸਮਤ, ਇਹ ਸਾਰੇ ਕਿਹੜੇ ਨੇ? ਸਾਰਥਕ ਸ਼ਬਦ ਬਣ ਗਏ ਨੇ। ਹੁਣ ਅਗੇਤਰ ਦੇ ਵਿੱਚ ਅਤ ਮੀਨਸ ਬਹੁਤਾ, ਅਤ ਦਾ ਮਤਲਬ ਹੁੰਦਾ ਹੈ ਬਹੁਤ ਜ਼ਿਆਦਾ। ਮੂਲ ਸ਼ਬਦ ਕਿਹੜਾ ਹੈ? ਕਥਨੀ, ਭਾਵ ਕਹਿਣਾ। ਜਿਹੜਾ ਉਤਪੰਨ ਸ਼ਬਦ ਆ ਕਿਹੜਾ ਹੋ ਗਿਆ? ਅਤਕਥਨੀ। ਬੇ ਮੀਨਸ ਬਿਨਾ, ਕਸੂਰ, ਕਸੂਰ ਹੁੰਦਾ ਦੋਸ਼ ਜਾਂ ਗੁਨਾਹ। ਹੁਣ ਸ਼ਬਦ ਕਿਹੜਾ ਬਣ ਗਿਆ ਸਾਡੇ ਕੋਲ? ਬੇਕਸੂਰ। ਕ ਦਾ ਮਤਲਬ ਹੁੰਦਾ ਬੁਰਾ, ਬੋਲ ਬੋਲਣਾ। ਕ ਬੋਲ ਮੀਨਸ ਕਿ ਕਬੋਲ ਹੁੰਦੇ ਨੇ ਉਹ ਸ਼ਬਦ ਜਿਹੜੇ ਬੁਰੇ ਹੁੰਦੇ ਨੇ। ਪਰ ਜੇਕਰ ਕਿਸੇ ਸ਼ਬਦ ਨੂੰ ਵੱਖ ਕੀਤਿਆਂ ਨਾ ਤਾਂ ਉਹਦੇ ਵਿੱਚੋਂ ਮੂਲ ਸ਼ਬਦ ਹੀ ਸਾਰਥਕ ਹੋਵੇ ਤੇ ਨਾ ਹੀ ਅਗੇਤਰ ਸਾਰਥਕ ਹੋਵੇ, ਤਾਂ ਅਜਿਹੇ ਸ਼ਬਦ ਨੂੰ ਅਗੇਤਰ ਲੱਗਿਆ ਉਤਪੰਨ ਸ਼ਬਦ ਅਸੀਂ ਨਹੀਂ ਗਿਣਾਂਗੇ, ਕਿਉਂਕਿ ਜਿਹੜਾ ਸ਼ਬਦ ਅਸੀਂ ਅੱਗੇ ਲਾਉਣਾ ਉਹ ਵੀ ਸਾਰਥਕ ਹੋਣਾ ਚਾਹੀਦਾ ਤੇ ਜਿਹੜਾ ਮੂਲ ਸ਼ਬਦ ਆ ਉਹ ਵੀ ਸਾਰਥਕ, ਤੇ ਜਿਹੜਾ ਸ਼ਬਦ ਹੋਂਦ ਦੇ ਵਿੱਚ ਆਏਗਾ ਅਗੇਤਰ ਲਗਾ ਕੇ ਉਹ ਵੀ ਸਾਰਥਕ ਹੋਣਾ ਚਾਹੀਦਾ। ਤੇ ਜੇਕਰ ਨਹੀਂ ਇਸ ਤਰ੍ਹਾਂ ਹੋਏਗਾ ਤਾਂ ਅਸੀਂ ਉਹਨੂੰ ਉਤਪੰਨ ਸ਼ਬਦ ਨਹੀਂ ਗਿਣਾਂਗੇ। ਉਤਪੰਨ ਮੀਨਸ ਪੈਦਾ ਹੋਇਆ ਸ਼ਬਦ ਨਹੀਂ ਗਿਣਾਂਗੇ, ਨਵਾਂ ਸ਼ਬਦ ਨਹੀਂ ਕਹਿ ਸਕਦੇ ਉਹਨੂੰ। ਅਜਿਹਾ ਜਿਹੜਾ ਸ਼ਬਦ ਉਹ ਆਪਣੇ ਆਪ ਵਿੱਚ ਹੀ ਸੰਪੂਰਨ ਤੇ ਸਾਰਥਕ ਹੋ ਸਕਦਾ ਹੈ। ਜਿਵੇਂ ਕਿ ਬਦ, ਬਦ ਦਾ ਅਰਥ ਹੁੰਦਾ ਹੈ ਭੈੜਾ, ਤੇ ਅਗੇਤਰ ਤੋਂ ਬਣਨ ਵਾਲੇ ਸ਼ਬਦ ਜਿਵੇਂ ਕਿ ਦੇਖੋ ਬਦ ਨਾਲ ਕਿਹੜੇ ਕਿਹੜੇ ਬਣਨਗੇ? ਬਦਸ਼ਕਲ, ਬਦਤਮੀਜ਼, ਬਦਨਾਮ। ਹੁਣ ਇਹ ਸ਼ਬਦ ਅਗੇਤਰ ਲੱਗੇ ਸਾਰਥਕ ਸ਼ਬਦ ਹਨ। ਬਦ ਪਲੱਸ ਕਿਸਮਤ, ਬਦ ਪਲੱਸ ਸੂਰਤ, ਬਦਸੂਰਤ ਹੋ ਗਿਆ। ਬਦਰੰਗ, ਬਦ ਪਲੱਸ ਰੰਗ। ਪਰ ਜਿਵੇਂ ਬਦਮਾਸ਼ ਸ਼ਬਦ ਹੋ ਗਿਆ, ਬਦਾਮ ਹੋ ਗਿਆ, ਬੱਦਲ ਨੇ, ਇਹਦੇ ਵਿੱਚ ਅਗੇਤਰ ਲੱਗੇ ਜਿਹੜੇ ਸ਼ਬਦ ਨੇ ਉਹ ਨਹੀਂ ਅਖਵਾ ਸਕਦੇ, ਕਿਉਂਕਿ ਵੰਡ ਅਨੁਸਾਰ ਨਿਰਾਰਥਕ ਹੋ ਜਾਣਗੇ। ਜੇਕਰ ਹੁਣ ਅਸੀਂ ਬਦਮਾਸ਼, ਇਹਨੂੰ ਬਦ ਪਲੱਸ ਮਾਸ਼ ਕਰ ਦਿਆਂਗੇ ਤਾਂ ਸਿਰਫ ਬਦ ਦਾ ਇਕੱਲਾ ਅਰਥ ਹੋ ਸਕਦਾ, ਮਾਸ਼ ਦਾ ਜਿਹੜਾ ਅਰਥ ਹੈ ਪੰਜਾਬੀ ਦੇ ਵਿੱਚ ਕੋਈ ਵੀ ਨਹੀਂ ਹੈ। ਬਦਾਮ, ਬਦ ਪਲੱਸ ਆਮ, ਆਮ ਕੋਈ ਸ਼ਬਦ ਨਹੀਂ ਹੈਗਾ ਪੰਜਾਬੀ ਦੇ ਵਿੱਚ, ਅਸੀਂ ਸਿਰਫ ਇਹ ਕਹਿੰਦੇ ਵੀ ਹਾਂ ਇਹ ਆਮ ਜਿਹਾ ਏ, ਪਰ ਅਸੀਂ ਗੱਲ ਕਿਹਦੇ ਵਾਸਤੇ ਕਰਨੀ ਹੈ, ਕਿਹਦੇ ਲਈ ਕਰਨੀ ਹੈ? ਬਦਾਮ। ਇਸ ਕਰਕੇ ਇਹ ਸ਼ਬਦ ਵੀ ਸਹੀ ਨਹੀਂ ਬਣੇਗਾ। ਬੱਦਲ, ਬਦ ਪਲੱਸ ਲ ਜਦੋਂ ਅਸੀਂ ਲੱਲਾ ਕਰਦੇ ਹਾਂ ਤਾਂ ਇਹ ਸ਼ਬਦ ਸਹੀ ਨਹੀਂ ਬਣ ਰਹੇ। ਹੁਣ ਅਸੀਂ ਗੱਲ ਕਰਾਂਗੇ ਪਿਛੇਤਰ, ਸੁਫਿਕਸ। ਪਿਛੇਤਰ ਮਤਲਬ ਪਿੱਛੇ ਲੱਗਣ ਵਾਲੇ। ਪਿਛੇਤਰ ਉਹ ਸ਼ਬਦਾਂਸ਼ ਜਾਂ ਭਾਸ਼ਾ ਤੱਤ ਹੁੰਦੇ ਹਨ ਜਿਹੜੇ ਮੂਲ ਸ਼ਬਦਾਂ ਦੇ ਪਿੱਛੇ ਜੁੜ ਕੇ ਇੱਕ ਨਵਾਂ ਤੇ ਸਾਰਥਕ ਸ਼ਬਦ ਬਣਾਉਂਦੇ ਨੇ। ਇਹ ਪਿੱਛੇ ਲੱਗਦੇ ਨੇ, ਜਿਵੇਂ ਕਿ ਪਾਲਣਹਾਰ, ਪਾਲਣ ਦੇ ਨਾਲ ਕਿਹੜਾ ਸ਼ਬਦ ਲੱਗਿਆ ਪਿੱਛੇ? ਹਾਰ। ਹੈਰਾਨੀਜਨਕ, ਹੈਰਾਨੀ ਦੇ ਨਾਲ ਜਨਕ ਲੱਗਿਆ। ਯਤੀਮਖਾਨਾ, ਯਤੀਮ ਦੇ ਨਾਲ ਖਾਨਾ ਸ਼ਬਦ ਲੱਗਿਆ।
ਤੇ ਪਾਲਣ ਮੂਲ ਸ਼ਬਦ ਹੋ ਗਿਆ, ਹਾਰ ਪਿਛੇਤਰ ਲੱਗ ਗਿਆ, ਸ਼ਬਦ ਬਣ ਗਿਆ ਸਾਡੇ ਕੋਲ ਪਾਲਣਹਾਰ। ਹੈਰਾਨੀ ਪਿਛੇਤਰ ਜਨਕ ਲਗਾ ਕੇ ਹੈਰਾਨੀਜਨਕ, ਯਤੀਮ ਦੇ ਨਾਲ ਖਾਨਾ ਲਗਾ ਕੇ ਯਤੀਮ ਖਾਨਾ। ਹੁਣ ਇਹਦੇ ਵਿੱਚ ਕੁਝ ਗੱਲਾਂ ਧਿਆਨ ਦੇ ਵਿੱਚ ਰੱਖਣੀਆਂ ਨੇ ਜਿਨ੍ਹਾਂ ਨਾਲ ਸਾਨੂੰ ਪਤਾ ਲੱਗੇ ਕਿ ਜਿਹੜੇ ਪਿਛੇਤਰ ਸ਼ਬਦ ਨੇ ਉਹ ਕਿਵੇਂ ਬਣਦੇ ਨੇ। ਪਿਛੇਤਰ ਹਮੇਸ਼ਾ ਮੂਲ ਸ਼ਬਦਾਂ ਦੇ ਨਾਲ ਹੀ ਜੋੜੇ ਜਾਂਦੇ ਨੇ। ਮੂਲ ਸ਼ਬਦ ਮੀਨਜ਼ ਜਿਹੜੇ ਮੁੱਢਲੇ ਸ਼ਬਦ ਹੁੰਦੇ ਨੇ, ਜਿਨ੍ਹਾਂ ਦਾ ਕੋਈ ਨਾ ਕੋਈ ਪਹਿਲਾਂ ਹੀ ਅਰਥ ਹੁੰਦਾ, ਸਾਰਥਕ ਹੁੰਦੇ ਨੇ, ਤੇ ਇਹਨਾਂ ਤੋਂ ਬਣਨ ਵਾਲਾ ਜਿਹੜਾ ਨਵਾਂ ਸ਼ਬਦ ਆ ਉਹ ਵੀ ਸਾਰਥਕ ਹੀ ਹੁੰਦਾ, ਅਰਥ ਭਰਪੂਰ ਹੁੰਦਾ ਹੈ। ਜੇਕਰ ਇਸ ਤਰ੍ਹਾਂ ਨਾ ਹੋਵੇ ਤਾਂ ਜਿਹੜੇ ਸ਼ਬਦ ਅਸੀਂ ਬਣਾ ਰਹੇ ਹਾਂ, ਜੋੜ ਰਹੇ ਹਾਂ ਪਿਛੇਤਰ ਲਗਾ ਕੇ, ਉਹਨਾਂ ਨੂੰ ਅਸੀਂ ਪਿਛੇਤਰੀ ਉਤਪੰਨ ਸ਼ਬਦ ਨਹੀਂ ਕਹਿ ਸਕਦੇ। ਹੁਣ ਉਦਾਹਰਨਾਂ ਨੇ ਕੁਛ। ਮੂਲ ਸ਼ਬਦ ਹੈਗਾ ਘਰ, ਜੇ ਅਸੀਂ ਨਾਲ ਲਗਾ ਦਾਂਗੇ ਵਾਲਾ ਤਾਂ ਸ਼ਬਦ ਕਿਹੜਾ ਉਤਪੰਨ ਹੋਏਗਾ? ਘਰ ਵਾਲਾ, ਕਿਉਂਕਿ ਵਾਲਾ ਸ਼ਬਦ ਵੀ ਅਰਥ ਭਰਪੂਰ ਹੈ ਤੇ ਘਰ ਵੀ। ਤਲਾਕ ਮੂਲ ਸ਼ਬਦ, ਸ਼ੁਦਾ ਉਤਪੰਨ ਸ਼ਬਦ ਆਪਣੇ ਕੋਲ ਬਣ ਜਾਏਗਾ ਤਲਾਕਸ਼ੁਦਾ। ਰਹੱਸਮਈ, ਤੇ ਸਹੀ ਉੱਤਰ ਜਿਹੜਾ ਦਾ ਉਤਪੰਨ ਸ਼ਬਦ ਬਣੇਗਾ ਉਹ ਰਹੱਸਮਈ ਬਣ ਜਾਏਗਾ। ਇਹ ਜਿਹੜੇ ਸ਼ਬਦ ਨੇ ਪਿਛੇਤਰੀ ਉਤਪੰਨ ਦੀ ਜਿਹੜੀ ਦ੍ਰਿਸ਼ਟੀ ਉਹ ਤੋਂ ਤਾਂ ਠੀਕ ਨੇ, ਜਿਵੇਂ ਕਿ ਜਵਾਨ, ਹੈਵਾਨ, ਭਲਵਾਨ। ਇਹ ਸ਼ਬਦ ਠੀਕ ਨਹੀਂ ਕਹੇ ਜਾ ਸਕਦੇ ਕਿਉਂਕਿ ਜਦੋਂ ਅਸੀਂ ਇਹਨਾਂ ਦੀ ਵੰਡ ਕਰਦੇ ਹਾਂ, ਜਿਵੇਂ ਜਵਾਨ ਹੈ, ਜੱਜਾ ਪਲੱਸ ਵਾਨ ਜਦੋਂ ਅਸੀਂ ਕਰਦੇ ਹਾਂ, ਜ ਪਲੱਸ ਵਾਨ, ਤਾਂ ਇਹਦਾ ਕੋਈ ਅਰਥ ਨਹੀਂ ਨਿਕਲ ਰਿਹਾ। ਹੈਵਾਨ ਦਾ ਵੀ ਸੇਮ ਹੀ ਹੈ, ਇਹਦਾ ਵੀ ਕੋਈ ਅਰਥ ਨਹੀਂ ਨਿਕਲ ਰਿਹਾ। ਭਲਵਾਨ, ਭਲ ਪਲੱਸ ਵਾਨ, ਦੋਨਾਂ ਦਾ ਕੋਈ ਅਰਥ ਨਹੀਂ ਹੈ। ਹੁਣ ਜੇਕਰ ਜਿਹੜੇ ਮੂਲ ਸ਼ਬਦਾਂ ਦੇ ਨਾਲ ਕਿਸੇ ਲਗ ਮਾਤਰਾ ਦੀ ਵਰਤੋਂ ਕਰਨੀ ਹੋਵੇ ਤਾਂ ਇਹ ਸਵਰਾਂ ਦੇ ਰੂਪ ਦੇ ਵਿੱਚ ਹੋ ਸਕਦੀ ਹੈ ਤੇ ਮਾਤਰਾ ਦੇ ਰੂਪ ਦੇ ਵਿੱਚ ਵੀ ਹੋ ਸਕਦੀ ਹੈ, ਜਿਵੇਂ ਕਿ ਹੋੜਾ। ਤੇ ਪਿਛੇਤਰ ਤੋਂ ਬਣਨ ਵਾਲੇ ਜਿਹੜੇ ਸ਼ਬਦ ਨੇ ਜਾਓ ਮੀਨਜ਼ ਜਾ ਪਲੱਸ ਓ, ਖੇਡਦਾ ਖੇਡੋ ਦਾ ਖੇਡ ਪਲੱਸ ਓ। ਹੁਣ ਅਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਇਸ ਵੀਡੀਓ ਦੇ ਵਿੱਚ ਇੰਨਾ ਹੀ। Thank you.